ਮਸ਼ਹੂਰ ਪੰਜਾਬੀ ਵਲੌਗਰ sajan jagpalpuria ਤੇ Taniya Kaur, ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ ਤੇ ਉਹਨਾਂ ਦੀਆਂ ਵੀਡੀਓ ਨੂੰ ਅਕਸਰ ਤੁਸੀਂ ਕਾਫੀ ਜ਼ਿਆਦਾ ਪਿਆਰ ਦਿੰਦੇ ਹੋ, ਤੇ ਉਹਨਾਂ ਬਾਰੇ ਹੁਣ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਵੀਡੀਓ ਦੇ ਅੰਤ ਤੱਕ ਜਰੂਰ ਜੁੜੇ ਰਹੋ ਤੇ ਜੇ ਆਪਣਾ ਚੈਨਲ Punjabi TV ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਹੁਣ ਤੱਕ ਆਪਣੀਆਂ ਹਾਸੇ ਵਾਲੀਆਂ ਵੀਡੀਓਜ਼ ਤੇ ਨੋਕ ਝੋਕ ਵਾਲੀਆਂ ਵੀਡੀਓਜ਼ ਦੇ ਨਾਲ ਇੰਸਟਾਗ੍ਰਾਮ ਉੱਤੇ ਮਸ਼ਹੂਰ ਹੋਏ sajan jagpalpuria ਤੇ Taniya Kaur ਦੇ ਵੱਲੋਂ ਲੋਕਾਂ ਦਾ ਕਾਫੀ ਜ਼ਿਆਦਾ ਮਨੋਰੰਜਨ ਕੀਤਾ ਜਾਂਦਾ ਹੈ ਤੇ ਉੱਥੇ ਹੀ ਉਹਨਾਂ ਨੇ ਆਪਣੇ YouTube channel ਉੱਤੇ ਵੀ ਤੇ ਇੰਸਟਾਗ੍ਰਾਮ ਉੱਤੇ ਪੋਸਟ ਸ਼ੇਅਰ ਕਰਕੇ ਚਾਰੇ ਪਾਸੇ ਧੱਕ ਪਾ ਦਿੱਤੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦਾ ਇੱਕ ਨਵਾਂ ਗਾਣਾ ਸਮਝਾਂ ਤੋਂ ਬਾਹਰ ਗਾਣੇ ਦਾ ਨਾਮ ਆ ਤੇ ਮਸ਼ਹੂਰ ਪੰਜਾਬੀ ਕਲਾਕਾਰ ਰੌਸ਼ਨ ਪ੍ਰਿੰਸ ਦੇ ਵੱਲੋਂ ਉਹਨਾਂ ਦਾ ਇਹ ਗਾਣਾ ਗਾਇਆ ਜਾਵੇਗਾ ਤੇ ਫੀਚਰਿੰਗ ਆ ਜਿਹੜੀ ਉਹ Taniya Kaur ਤੇ sajan jagpalpuria ਦੀ ਹੋਵੇਗੀ। ਲਿਰਿਕਸ ਦੀ ਗੱਲ ਕਰੀਏ ਤਾਂ JP47, music Sohi Saini ਦੇ ਵੱਲੋਂ ਇਸ ਗਾਣੇ ਦਾ ਕੀਤਾ ਗਿਆ ਹੈ। ਤਾਂ ਇਹ ਗਾਣਾ ਜਿਹੜਾ ਉਹ Sajan ਤੇ Taniya ਦੇ ਵੱਲੋਂ ਆਪਣੇ ਇੰਸਟਾਗ੍ਰਾਮ ਪੇਜ ਉੱਤੇ ਪੋਸਟਰ ਰਿਲੀਜ਼ ਕਰਕੇ ਆਪਣੇ ਸਰੋਤਿਆਂ ਨੂੰ ਅਪਡੇਟ ਦਿੱਤੀ ਗਈ ਹੈ ਤੇ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਫਨਕਾਰ ਰੌਸ਼ਨ ਪ੍ਰਿੰਸ ਦੇ ਵੱਲੋਂ ਇਹ ਗਾਣਾ ਗਾਇਆ ਗਿਆ ਹੈ ਤੇ 12 ਫਰਵਰੀ ਨੂੰ ਇਹ ਗਾਣਾ ਟੂ ਡਾਇਰੈਕਟਰਸ YouTube channel ਤੇ ਰਿਲੀਜ਼ ਕੀਤਾ ਜਾਵੇਗਾ। ਤੇ ਤੁਸੀਂ ਵੀ ਇਹ ਗਾਣਾ Sajan ਤੇ Taniya ਦਾ ਜਿੰਨੇ ਵੀ ਤੁਸੀਂ ਪਿਆਰ ਕਰਦੇ ਹੋ ਜਰੂਰ ਸੁਣਿਓ ਤੇ ਸੁਣ ਕੇ ਗਾਣਾ ਕਮੈਂਟ ਬਾਕਸ ਦੇ ਵਿੱਚ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ। ਤੇ Sajan ਤੇ Taniya ਦੇ ਵੱਲੋਂ ਆਪਣੇ ਇੰਸਟਾਗ੍ਰਾਮ ਪੇਜ ਉੱਤੇ ਪੋਸਟਰ ਸ਼ੇਅਰ ਕਰਕੇ ਇੱਕ ਵਾਰ ਫਿਰ ਤੋਂ ਧੱਕ ਪਾ ਦਿੱਤੀ ਗਈ ਹੈ। ਤੇ ਹੁਣ ਤੱਕ ਤੁਸੀਂ ਉਹਨਾਂ ਦੀਆਂ ਹਾਸੇ ਵਾਲੀਆਂ ਵੀਡੀਓਜ਼ ਨੂੰ ਤੇ ਵਲੌਗਸ ਨੂੰ ਪਿਆਰ ਦਿੱਤਾ ਤੇ ਇਸ ਗਾਣੇ ਨੂੰ ਵੀ ਓਨਾ ਹੀ ਪਿਆਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ। ਤੇ ਹੋਰ ਪੰਜਾਬੀ ਅਪਡੇਟਸ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।